ਆਖਰਕਾਰ ਜਦੋਂ ਇਹ ਬੁਲੰਦੀ ਤੇ ਆਇਆ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਸਾਨੂੰ ਨਾਅਰੇ ਦੇ ਤੌਰ ਤੇ, ਸਿੱਖਿਆ ਦੇ ਤੌਰ ਤੇ।
ਆਹ ਮੁੰਡਾ ਹੀ ਸਾਡੇ ਵਾਸਤੇ ਰੱਖਿਆ ਹੈ। ਠੀਕ ਹੈ, ਤਹਿਸੀਲਦਾਰ ਸਾਹਿਬ ਆ, ਡਿਪਟੀ ਸਾਹਿਬ, ਮੈਂ ਤੁਹਾਡੀ ਕਦਰ ਕਰਦਾ, ਤੁਹਾਡੇ ਸਟਾਰਾਂ ਦੀ, ਤੁਹਾਡੀ ਵਰਦੀ ਦੀ ਕਦਰ ਕਰਦਾ। ਤੁਸੀਂ ਲਾਅ ਐਂਡ ਆਰਡਰ ਨੂੰ ਜਿਹੜਾ ਮੇਨਟੇਨ ਕਰਕੇ ਰੱਖਣਾ, ਪਰ ਯਾਰ ਸਾਡੀ ਵੀ ਤਾਂ ਕੋਈ ਗੱਲ ਹੈ। ਤਹਿਸੀਲਦਾਰ ਸਾਹਿਬ ਨੇ ਤੇ ਮੈਂ ਕਦਰ ਕਰਦਾ, ਪਰ ਬੋਲਣਾ ਪਊਗਾ ਕਿ ਜੋ ਮੈਂ ਦਰਿਆ ਤੇ ਵੇਖ ਕੇ ਆਇਆ ਸਾਂ, ਦਰਿਆ ਦੀ ਹਾਲਤ ਵੇਖ ਕੇ ਆਇਆ ਸਾਂ, ਦਰਿਆ ਦਾ ਉਰਲੇ ਪਾਸੇ ਢਹਿ ਰਿਹਾ ਤੇ ਪਰਲੇ ਪਾਸੇ ਕੋਲੇ ਆ ਰਿਹਾ, ਬੋਲ ਕੇ ਕਹਿਣਾ ਪਊਗਾ। ਤੇ ਇਹ ਕਹਿਣਾ ਪਊਗਾ ਕਿ ਅਫਸਰਾਂ ਨੂੰ ਅਸੀਂ ਲਿਖਤੀ ਰਿਪੋਰਟ ਅੱਗੇ ਦੇ ਦਿੱਤੀ ਆ ਤੇ ਅੱਗੇ ਦੀ ਕੀ ਕਰਾਂਗੇ। ਜਿਹੜੀਆਂ ਰਿਪੋਰਟਾਂ ਕੰਟੈਂਪਟ ਪਈ ਆ, ਜਿਹੜੀ ਤੀਹ ਪੰਜ ਚੌਵੀ ਨੂੰ ਆਰਡਰ ਹੋਏ ਕਿ ਦਰਿਆ ਦੇ ਨਾਲ ਕੋਈ ਛੇੜਛਾੜ ਨਹੀਂ ਕਰੇਗਾ, ਲੇਕਿਨ ਹਾਈ ਕੋਰਟ ਦੇ ਆਰਡਰਾਂ ਨੂੰ ਡੇਰਾ ਰਾਧਾ ਸੁਆਮੀ ਮੁਖੀ ਗੁਰਿੰਦਰ ਸਿੰਘ ਢਿੱਲੋਂ ਤੇ ਚੜਾਉਂਦਾ ਹੋਇਆ ਉਹ ਦਰਿਆ ਦੇ ਵਿੱਚ ਆਪਣਾ ਕੰਮ ਜਾਰੀ ਰੱਖਿਆ, ਜਿਹੜਾ ਤਹਿਸੀਲਦਾਰ ਸਾਹਿਬ ਨੂੰ ਵਿਖਾਇਆ। ਉਸ ਤੋਂ ਬਾਅਦ ਅਸੀਂ ਪਾਈ ਕੰਟੈਂਪਟ। ਕੰਟੈਂਪਟ ਦੇ ਵਿੱਚ ਜੋ ਜਵਾਬ ਭੁਲੱਥ ਐਸਡੀਐਮ, ਜੋ ਜਵਾਬ ਐਸਡੀਐਮ ਬਾਬਾ ਬਕਾਲਾ, ਜੋ ਜਵਾਬ ਮਾਈਨਿੰਗ ਤੇ ਡਰੇਨੇਜ ਵਿਭਾਗ ਕਪੂਰਥਲਾ, ਜੋ ਜਵਾਬ ਮਾਈਨਿੰਗ ਤੇ ਡਰੇਨੇਜ ਵਿਭਾਗ ਅੰਮ੍ਰਿਤਸਰ ਨੇ ਦਿੱਤੇ, ਉਹ ਬੇਸ਼ਰਮੀ ਵਾਲੇ ਦਿੱਤੇ, ਝੂਠ ਬੋਲਿਆ ਕਿ ਇੱਥੇ ਕੋਈ ਛੇੜਛਾੜ ਨਹੀਂ ਹੋ ਰਹੀ। ਤਹਿਸੀਲਦਾਰ ਸਾਹਿਬ, ਜਰਾ ਦੱਸਿਓ, ਤੁਹਾਨੂੰ ਜਿੱਦਣ ਅਸੀਂ ਵਿਖਾਇਆ ਬੰਨ, ਪਰਲੇ ਪਾਸੇ ਬੰਨ ਬਣ ਰਿਹਾ ਨਾ? ਦੱਸਿਓ ਜਰਾ, ਬਣ ਰਿਹਾ ਨਾ? ਇਸ ਤਰ੍ਹਾਂ ਨਹੀਂ ਡਿਪਟੀ ਸਾਹਿਬ, ਮੇਰਾ ਪਰਚਾ ਜਿੱਥੇ ਤਹਿਸੀਲਦਾਰ, ਮੈਂ ਨਹੀਂ ਨਹੀਂ ਤੁਸੀਂ ਨਾ ਬੋਲੋ, ਮੇਰੀ ਗੱਲ ਤਹਿਸੀਲਦਾਰ ਸਾਹਿਬ ਨਾਲ ਹੋ ਰਹੀ ਹੈ, ਤੁਸੀਂ ਕਿਉਂ ਵਿੱਚ ਬੋਲਦੇ ਹੋ? ਅਸੀਂ ਸਤਿਕਾਰ ਕਰਦੇ ਹਾਂ ਯਾਰ, ਸਾਡਾ ਤਹਿਸੀਲਦਾਰ ਹੈ, ਸਾਡੀ ਵੀ ਜ਼ਿੰਮੇਵਾਰੀ ਹੈ। ਆਓ ਤਹਿਸੀਲਦਾਰ ਸਾਹਿਬ, ਤੁਸੀਂ ਹੁਣ ਇਹ ਦੱਸੋ ਕਿ ਜਿਹੜਾ ਅੱਜ ਦਾ ਜਿਹੜਾ ਅਸੀਂ ਤੁਹਾਨੂੰ ਦਸ ਤਰੀਕ ਨੂੰ ਵਿਖਾਇਆ ਸੀ, ਉਹਦੇ ਬਾਰੇ ਦੱਸ ਦਿਓ ਕਿ ਸਰਕਾਰ ਨੂੰ ਰਿਪੋਰਟ ਭੇਜੀ ਤੇ ਅੱਜ ਦੀ ਜਿਹੜੀ ਰਿਪੋਰਟ ਉਹ ਕੀ ਕਰੋਗੇ, ਇਹ ਦੱਸੋ।
ਮੰਗ ਪੱਤਰ ਦਿੱਤਾ ਸੀਗਾ, ਉਹ ਡੀਸੀ ਸਾਹਿਬ ਤੱਕ ਪਹੁੰਚਾ ਦਿੱਤਾ ਸੀਗਾ ਤੇ ਹੁਣ ਜੋ ਵੀ ਮਤਲਬ ਕਾਰਵਾਈ ਆ ਉਹਦੇ ਵਿਚਾਰ ਰਹੇ ਨੇਗੇ। ਜਿੰਨਾ ਵੀ ਮਤਲਬ ਹੋ ਸਕਦਾ ਸਾਡੇ ਸਾਡੇ ਪ੍ਰਸ਼ਾਸਨ ਵੱਲੋਂ, ਉਹ ਤੁਹਾਡਾ ਮਤਲਬ ਪੂਰੀ ਤਰ੍ਹਾਂ ਦੇਖ ਕੇ ਉਹ ਕੀਤਾ ਜਾਵੇਗਾ। ਬਾਕੀ ਜਿਵੇਂ ਤੁਹਾਨੂੰ ਪਤਾ ਹੈ, ਹਾਈ ਕੋਰਟ ਦਾ ਮੈਟਰ ਚੱਲ ਰਿਹਾ ਤੇ ਉਸਦਾ ਸ਼ਾਇਦ ਉੱਨੀ ਤਰੀਕ ਦਾ ਅਗਲਾ ਉਹ ਆ ਜਾਏਗਾ ਪੇਸ਼ੀ ਹੈ। ਤਾਂ ਉਸ ਦਿਨ ਜੋ ਵੀ ਮਤਲਬ ਉਸ ਦਿਨ ਆਰਡਰ ਆਏਗਾ ਤਾਂ ਉਸਦੇ ਅਕੋਰਡਿੰਗ ਜੋ ਵੀ ਫੈਸਲਾ ਹੋਏਗਾ ਹਾਈ ਕੋਰਟ ਦਾ, ਤਾਂ ਉਸਦੇ ਅਕੋਰਡਿੰਗ ਮਤਲਬ ਪ੍ਰਸ਼ਾਸਨ ਆਪਣਾ ਕੰਮ ਕਰੇਗਾ।
ਤਹਿਸੀਲਦਾਰ ਸਾਹਿਬ, ਜਿਹੜੀ ਆਹ ਹਾਈ ਕੋਰਟ ਦੇ ਆਰਡਰਾਂ ਦੀ ਗੱਲ ਹੈ, ਹਾਈ ਕੋਰਟ ਨੇ ਜਿਹੜੇ ਤੀਹ ਪੰਜ ਨੂੰ ਆਰਡਰ ਕੀਤੇ ਨੇ, ਬੜੇ ਸਪਸ਼ਟ ਕੀਤੇ ਨੇ ਕਿ ਦਰਿਆ ਇੱਕ ਦਰਿਆ ਬਿਆਸ ਦੇ ਨਾਲ ਕੋਈ ਵੀ ਛੇੜਛਾੜ ਨਹੀਂ ਕਰੇਗਾ।
ਜੀ।
ਇਹ ਆਰਡਰ ਪੜ੍ਹਿਆ ਨਾ ਤੁਸੀਂ? ਹਾਂਜੀ।
ਮੈਂ ਨਹੀਂ ਪੜ੍ਹੇ ਉਹ
ਹੁਣ ਡਿਪਟੀ ਸਾਹਿਬ, ਤੁਸੀਂ ਮੈਨੂੰ ਇਹ ਦੱਸੋ ਕਿ ਜਿਸ ਤਹਿਸੀਲਦਾਰ ਨੇ ਆਰਡਰ ਅਜੇ ਤੱਕ ਨਹੀਂ ਪੜ੍ਹੇ, ਦਸ ਜੁਲਾਈ ਨੂੰ ਸਾਡੇ ਕੋਲ ਉੱਥੇ ਆਏ, ਅਸੀਂ ਇਹਨਾਂ ਨੂੰ ਦਰਿਆ ਦੀ ਹਾਲਤ ਤੋਂ ਜਾਣੂ ਕਰਵਾਇਆ ਔਰ ਇਹਨਾਂ ਨੂੰ ਵਿਖਾਇਆ ਕਿ ਆਹ ਦਰਿਆ ਦੇ ਨਾਲ ਕੀ ਹੋ ਰਿਹਾ ਹੈ, ਤੇ ਉਸ ਤੋਂ ਬਾਅਦ ਵੀ ਤਹਿਸੀਲਦਾਰ ਸਾਹਿਬ ਨੇ ਅਜੇ ਤੱਕ ਹਾਈ ਕੋਰਟ ਦੇ ਆਰਡਰ ਨਹੀਂ ਪੜ੍ਹੇ। ਤਹਿਸੀਲਦਾਰ ਸਾਹਿਬ,
ਆਫੀਸਰ ਉਹਨਾਂ ਕੋਲ ਹੈ ਮਾਮਲਾ, ਉਹਨਾਂ ਕੋਲ ਪਹੁੰਚਿਆ ਹੋਇਆ, ਤਾਂ ਉਹ ਮਤਲਬ ਦੇਖ ਰਹੇ ਨੇ ਮਾਮਲਾ।
ਤੇ ਫਿਰ ਤਹਿਸੀਲਦਾਰ ਸਾਹਿਬ, ਅੱਜ ਵੀ ਉਹਨਾਂ ਅਫਸਰਾਂ ਨੂੰ ਆਉਣਾ ਚਾਹੀਦਾ ਸੀ ਜਿਨ੍ਹਾਂ ਅਫਸਰਾਂ ਨੇ ਆਰਡਰ ਪੜ੍ਹੇ ਨੇ, ਉਹ ਅੱਜ ਕਿਉਂ ਨਹੀਂ ਆਏ, ਦੱਸਿਓ ਜਰਾ।
ਉਹ ਕੋਈ ਕੋਰਟ ਦਾ ਮਾਮਲਾ ਸੀਗਾ, ਉਹਦੇ ਵਿੱਚ ਥੋੜ੍ਹੇ ਉਲਝੇ ਹੋਏ ਕਾਰਨ ਬਿਜ਼ੀ ਹੋ ਗਏ, ਕੋਈ ਜਵਾਬ ਦਵਾ ਵਗੈਰਾ ਪੇਸ਼ ਕਰਨਾ।
ਦੇਖੋ ਜੀ, ਇਹਨਾਂ ਵੱਲੋਂ ਜਵਾਬ ਆ ਰਿਹਾ ਹੈ ਕਿ ਐਸਐਸਪੀ ਕਪੂਰਥਲਾ ਤੇ ਡੀਸੀ ਕਪੂਰਥਲਾ ਕੋਈ ਇਸੇ ਤਰ੍ਹਾਂ ਦਾ ਹੋਰ ਮੈਟਰ ਆ ਤੇ ਉਹਦੇ ਵਿੱਚ ਉਲਝੇ ਹੋਏ ਨੇ। ਉਧਰ ਤਾਂ ਉਲਝੇ ਹੋਏ ਨੇ ਸਾਰੇ ਅਫਸਰ, ਐਸਡੀਐਮ ਵੀ ਉਧਰ ਉਲਝ ਗਿਆ, ਡੀਸੀ ਵੀ ਉਧਰ ਉਲਝ ਗਿਆ, ਏਡੀਸੀ ਵੀ ਉਧਰ ਉਲਝ ਉਲਝ ਗਿਆ, ਐਸਐਸਪੀ ਵੀ ਉਧਰ ਉਲਝ ਗਿਆ, ਤੇ ਫਿਰ ਸਾਡੇ ਕੋਲੇ ਭੇਜਤਾ ਤਹਿਸੀਲਦਾਰ ਨੂੰ, ਜਿਹਨੂੰ ਵਿਚਾਰੇ ਨੂੰ ਅਜੇ ਤੱਕ ਪਤਾ ਹੀ ਨਹੀਂ। ਹੁਣ ਤੁਸੀਂ ਇਹ ਦੱਸੋ ਵੀ ਜਿਹੜੀ ਕੰਟੈਂਪਟ ਪਈ ਆ, ਜਿਸ ਕੰਟੈਂਪਟ ਦੇ ਸਬੰਧ ਵਿੱਚ ਅਸੀਂ ਦੁਬਾਰਾ ਹਾਈ ਕੋਰਟ 'ਚ ਗਏ ਆ ਤੀਸਰੀ ਵਾਰ, ਉਹਦੀ ਅਗਲੀ ਤਰੀਕ ਦੇ ਉੱਤੇ ਜਿਹੜੇ ਜਵਾਬ ਨੇ ਉਹ ਤੁਸੀਂ ਦੇਣੇ ਆ ਕਿ ਅਫਸਰਾਂ ਨੇ ਦੇਣੇ ਆ?
ਨਹੀਂ ਨਹੀਂ, ਉਹਦੇ ਵਿੱਚ ਤਾਂ ਜਿਵੇਂ ਕੱਲ੍ਹ ਵੀ ਆਪਣੀ ਹੋਈ ਸੀ, ਸ਼ਾਇਦ ਐਸਡੀਐਮ ਮੈਡਮ ਆਏ ਸੀਗੇ, ਉਹਦੇ ਵਿੱਚ ਸ਼ਾਇਦ ਮਤਲਬ ਪ੍ਰਸ਼ਾਸਨ ਨੂੰ ਜਾਂ ਉਹਨਾਂ ਨੂੰ ਪਾਰਟੀ ਨਹੀਂ ਬਣਾਇਆ ਹੋਇਆ, ਤਾਂ ਕੰਟੈਂਪਟ ਦਾ ਪਾਇਆ ਹੈਗਾ ਬਾਰਾਂ ਨੰਬਰ ਦੇ ਵਿੱਚ ਜਿਹੜਾ ਪਾਰਟੀ ਸੀ, ਤੇ ਉਹਦਾ ਜਵਾਬ ਦਾ ਮਤਲਬ ਡੇਟ ਨੂੰ ਸ਼ਾਇਦ ਬਣਾਇਆ ਤੇ ਉਹਨਾਂ ਵੱਲੋਂ ਹੀ ਫਾਈਲ ਹੋਣਾ ਹੈ ਫਿਰ ਰਿਪਲਾਈ।
ਤਹਿਸੀਲਦਾਰ ਸਾਹਿਬ, ਮੇਰੀ ਬੇਨਤੀ ਹੈ ਕਿ ਡੇਰੇ ਨੂੰ ਪਾਰਟੀ ਬਣਾਇਆ, ਡੇਰੇ ਵੱਲੋਂ ਦਰਿਆ ਦਾ ਡਿਪਟੀ ਸਾਹਿਬ ਵਹਾਅ ਬਦਲਿਆ ਜਾ ਰਿਹਾ। ਜਿਹੜਾ ਜ਼ਿਲ੍ਹਾ ਅੰਮ੍ਰਿਤਸਰ ਆ ਉਹ ਤੇ ਆਪਣੇ ਜ਼ਿਲ੍ਹੇ ਨੂੰ ਪ੍ਰਫੁੱਲਤ ਕਰ ਰਿਹਾ, ਉਹ ਤੇ ਡੇਰੇ ਨੂੰ ਖੁਸ਼ ਕਰਨ ਵਾਸਤੇ ਜ਼ਮੀਨ ਜਿਹੜੀ ਆ ਉਹਨਾਂ ਦੀ ਵੱਧ ਰਹੀ ਆ। ਜਿਹੜਾ ਤੁਹਾਡਾ ਜ਼ਿਲ੍ਹਾ ਹੈ ਤਹਿਸੀਲਦਾਰ ਸਾਹਿਬ, ਜਿਹੜੀ ਤੁਹਾਡੀ ਤਹਿਸੀਲ ਆ ਢਿਲਵਾਂ ਸਬ ਤਹਿਸੀਲ, ਤੁਸੀਂ ਇਹ ਦੱਸੋ ਤੁਹਾਡੇ ਪਿੰਡ ਕਿਸਾਨਾਂ ਦੀ ਜ਼ਮੀਨ ਰੁੜ ਰਹੀ ਆ, ਤੁਸੀਂ ਅੱਖੀਂ ਵੇਖ ਆਏ ਜੇ, ਉਹਦੇ ਬਾਰੇ ਕੋਈ ਰਿਪੋਰਟ ਕੀਤੀ ਆ?
ਨਹੀਂ, ਜਿਹੜਾ ਜੋ ਵੀ ਰਿਪੋਰਟ ਸੀਗੀ ਉਹ ਭੇਜ ਦਿੱਤੀ, ਜੋ ਵੀ ਤੁਹਾਡਾ ਮਤਲਬ ਮੰਗ ਪੱਤਰ ਵਗੈਰਾ ਸੀਗਾ ਤੁਹਾਡੇ, ਜੋ ਵੀ ਤੁਹਾਡੀ ਇੱਛਾ।
ਨੁਕਸਾਨ ਤਾਂ ਹੋਇਆ ਨਾ, ਤੁਸੀਂ ਦੇਖਿਆ ਨਾ, ਨੁਕਸਾਨ ਤਾਂ ਹੋਇਆ ਨਾ ਤਹਿਸੀਲਦਾਰ ਸਾਹਿਬ, ਤੁਸੀਂ ਦੇਖਿਆ ਨਾ ਉਦੋਂ, ਨਹੀਂ ਦੇਖਿਆ ਨਾ ਨੁਕਸਾਨ ਹੋਇਆ।
ਨਹੀਂ, ਉਹ ਤਾਂ ਉਹ ਤਾਂ ਪ੍ਰੋਪਰ
ਸੋ ਤਹਿਸੀਲਦਾਰ ਸਾਹਿਬ, ਅਸੀਂ ਜਿੱਥੇ ਇਹਨਾਂ ਅਫਸਰਾਂ ਨੂੰ ਸਤਿਕਾਰ ਦਿੰਦੇ ਆ, ਉੱਥੇ ਤੁਹਾਨੂੰ ਵੀ ਦਿੰਦੇ ਆ। ਪਰ ਇੱਕ ਗੱਲ ਦੱਸੋ, ਤੁਹਾਨੂੰ ਨੌ ਤਨਖਾਹਾਂ ਜਿਹੜੀਆਂ ਨੇ ਉਹ ਡੇਰਾ ਲੋ ਆਪਣੀ ਗੋਲਕ ਚੋਂ ਦਿੰਦਾ ਕਿ ਜਾਂ ਤੁਹਾਨੂੰ ਇਹਨਾਂ ਲੋਕਾਂ ਦੇ ਕੋਲੋਂ ਜਿਹੜੀ ਕੀਤੀ ਹੋਈ ਮਿਹਨਤ ਔਰ ਜਿਹੜਾ ਕੱਟਿਆ ਹੋਇਆ ਟੈਕਸ ਉਹਦੇ ਚੋਂ ਜਾਂਦੀ ਹੈ ਨਾ ਤਨਖਾਹ ਤੁਹਾਨੂੰ? ਡਿਪਟੀ ਸਾਹਿਬ, ਤੁਹਾਨੂੰ ਜਿਹੜੀਆਂ ਤਨਖਾਹਾਂ ਜਾਂਦੀਆਂ ਨੇ ਉਹ ਯਾਰ ਇਹਨਾਂ ਲੋਕਾਂ ਦਾ ਜਿਹੜਾ ਟੈਕਸ ਆ, ਸਵੇਰੇ ਅਸੀਂ ਬ੍ਰਸ਼ ਕਰਨ ਤੋਂ ਲੈ ਕੇ ਟੈਕਸ ਦਿੰਦੇ ਆ ਨਾ, ਤੇ ਉਹਦੀ ਉਹ ਪੈਸਾ ਸਰਕਾਰੀ ਖਜ਼ਾਨੇ 'ਚ ਜਾਂਦਾ, ਉਹ ਤੁਹਾਨੂੰ ਤਨਖਾਹਾਂ ਮਿਲਦੀਆਂ, ਤੇ ਤੁਸੀਂ ਜੀ ਹਜ਼ੂਰੀ ਕਰੋ ਸਾਰੇ ਡੇਰੇ ਦੀ। ਇਹ ਕਿਵੇਂ ਹੋ ਸਕਦਾ? ਇਹ ਸਾਡੇ ਬਰਦਾਸ਼ਤ ਤੋਂ ਬਾਹਰ ਆ। ਲੜਾਈ ਲੋਕਤੰਤਰ ਤਰੀਕੇ ਨਾਲ ਹੀ ਲੜਾਂਗੇ, ਪਰ ਤੁਹਾਡੇ ਜਿਹੜੇ ਸੀਨੀਅਰ ਅਫਸਰ ਨੇ ਨਾ, ਨੱਕ 'ਚ ਦਮ ਕਰ ਦਿਆਂਗੇ, ਤੁਹਾਡਾ ਜੀਣਾ ਹਰਾਮ ਕਰ ਦਿਆਂਗੇ, ਤੁਹਾਡਾ ਪਾਣੀ ਪੀਣਾ ਵੀ ਤੁਸੀਂ ਤਰਸਾ ਤਰਸ ਕੇ ਪਾਣੀ ਪੀਓਗੇ ਕਿ ਪੀਏ ਕਿ ਨਾ ਪੀਏ। ਸੋ ਅੰਤ ਵਿੱਚ ਮੈਂ ਇੱਕੋ ਹੀ ਗੱਲ ਕਹਿਣੀ ਹੈ, ਤਹਿਸੀਲਦਾਰ ਸਾਹਿਬ ਅੱਖੀਂ ਵੇਖ ਆਏ ਜੇ ਤੇ ਅੱਜ ਦਾ ਜਿਹੜਾ ਦੋ ਤਰੀਕ ਦਾ ਇਕੱਠ ਸੀ ਉਹ ਕਿੰਨਾ ਸੀ, ਦਸ ਦਾ ਕਿੰਨਾ ਸੀ। ਅੱਜ ਦੇ ਜਿੰਨੇ ਆਏ ਨੇ ਇਹ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਜਥੇਬੰਦੀਆਂ ਤੋਂ ਨੁਮਾਇੰਦੇ ਆਏ ਨੇ, ਆਮ ਲੋਕ ਨਹੀਂ ਆਏ। ਸੋ ਇਹ ਜਿੰਨੇ ਪਤਵੰਤੇ ਆਏ ਨੇ, ਅਗਲਾ ਪ੍ਰੋਗਰਾਮ ਮੈਂ ਇਹ ਵੀ ਦੱਸ ਦਿਆਂ, ਮੀਡੀਆ ਨੇ ਵੀ ਦੱਸ ਦਿਆਂ, ਅੱਜ ਜਾ ਰਹੀਆਂ ਸਾਰੀਆਂ ਸੋਸ਼ਲ ਮੀਡੀਆ ਤੇ ਖਬਰਾਂ ਜਾ ਰਹੀਆਂ, ਤੇ ਇੰਟੈਲੀਜੈਂਸ ਵਾਲਿਓ ਤੁਸੀਂ ਵੀ ਸੁਣ ਲਓ ਭਾਈ, ਅਗਲੀ ਰਿਪੋਰਟ ਪੰਜਾਬ ਸਰਕਾਰ ਤੇ ਡੀਸੀ ਅੰਮ੍ਰਿਤਸਰ ਨੂੰ ਦੇ ਦਿਓ। ਵਾਰੀ ਵਾਰੀ, ਇੱਕ ਵਾਰੀ ਡੀਸੀ ਅੰਮ੍ਰਿਤਸਰ, ਇੱਕ ਵਾਰੀ ਡੀਸੀ ਕਪੂਰਥਲਾ, ਦੂਜੀ ਵਾਰੀ ਫਿਰ ਡੀਸੀ ਅੰਮ੍ਰਿਤਸਰ, ਤੇ ਫਿਰ ਤੀਜੀ ਚੌਥੀ ਵਾਰੀ ਫਿਰ ਤੁਹਾਡੀ ਵਾਰੀ ਵਾਰੀ ਤੁਹਾਡੇ ਨੱਕ 'ਚ ਦਮ ਦੇਵਾਂਗੇ। ਸਾਡਾ ਤੇ ਜੀਣਾ ਹਰਾਮ ਕੀਤਾ, ਸਾਡਾ ਤੇ ਜਿਹੜਾ ਡੇਰਾ ਬਿਆਸ ਵੱਲੋਂ ਸੀਵਰੇਜ ਦਾ ਪਾਣੀ ਦਰਿਆ 'ਚ ਪਾ ਕੇ ਸਾਡੇ ਭਰਾ ਰਾਜਸਥਾਨ 'ਚ ਰਹਿਣ ਵਾਲੇ ਉਹਨਾਂ ਨੂੰ ਰਾਤ ਦੇ ਨਾਲ ਨਹਿਰ ਦੇ ਰਾਹੀਂ ਉਹ ਮਲਮੂਤਰ ਵਾਲਾ ਪਾਣੀ ਪਿਆਇਆ ਜਾ ਰਿਹਾ ਹੈ। ਸੋ ਇਸ ਡੇਰੇ ਨੂੰ ਤੇ ਤੁਹਾਨੂੰ ਸਾਰਿਆਂ ਨੂੰ ਕਾਨੂੰਨ ਪੜ੍ਹਾ ਦਿਆਂਗੇ, ਤੁਸੀਂ ਸਾਨੂੰ ਪੜ੍ਹਾਉਂਦੇ ਹੋ। ਕੱਲ੍ਹ ਬੀਬੀ ਐਸਡੀਐਮ ਮੈਨੂੰ ਕਾਨੂੰਨ ਦੀਆਂ ਸਤਰਾਂ ਪੜ੍ਹਾ ਰਹੀ ਸੀ, ਪਰ ਜੇ ਅੱਜ ਆਈ ਹੁੰਦੀ ਤੇ ਕਾਨੂੰਨ ਦੀਆਂ ਸਤਰਾਂ ਮੈਂ ਪੜ੍ਹਾਉਂਦਾ, ਪਰ ਖਬਰ ਤੇ ਜਾ ਰਹੀ ਹੈ ਨਾ। ਸੋ ਅਸੀਂ ਬੜੇ ਸੁਚੱਜੇ ਢੰਗ ਨਾਲ, ਲੋਕਤੰਤਰ ਤਰੀਕੇ ਨਾਲ ਅੱਜ ਅਸੀਂ ਇੱਥੇ ਦੱਸੋ ਡਿਪਟੀ ਸਾਹਿਬ, ਅਸੀਂ ਲੋਕਾਂ ਨੂੰ ਬੰਦ ਕਿ ਨਹੀਂ ਕੀਤਾ? ਨਹੀਂ ਨਹੀਂ, ਮਾੜਾ ਜਿਹਾ ਆ ਜਾਓ ਨਾ, ਇਸ ਤਰ੍ਹਾਂ ਨਹੀਂ ਯਾਰ। ਮੇਰਾ ਤੁਹਾਡਾ ਵਾਅਦਾ ਸੀ ਕਿ ਅਸੀਂ ਰੋਡ ਜਾਮ ਨਹੀਂ ਕਰਾਂਗੇ, ਨਹੀਂ ਨਾ ਕੀਤਾ। ਅੱਗੇ ਵੀ ਅਸੀਂ ਰੋਡ ਜਾਮ ਨਹੀਂ ਕਰਾਂਗੇ, ਪਰ ਜੇ ਮਜਬੂਰ ਕਰਤਾ ਹੋ ਸਕਦਾ ਕਰਨਾ ਪੈ ਜੇ। ਪਰ ਮੀਡੀਆ ਦੇ ਰਾਹੀਂ ਮੈਂ ਪੰਜਾਬ ਤੇ ਦੇਸ਼ ਤੇ ਵਿਦੇਸ਼ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਲੜਾਈ ਕਿੰਨੇ ਸਿਸਟਮੈਟਿਕ ਢੰਗ ਨਾਲ ਲੜ ਰਹੇ ਹਾਂ, ਔਰ ਜੇ ਪ੍ਰਸ਼ਾਸਨ ਨੇ ਸਾਨੂੰ ਮਜਬੂਰ ਕਰਤਾ, ਆ ਜਿਹੜੇ ਲੋਕ ਕਹਿੰਦੇ ਆ ਕਿ ਰਸਤੇ ਬੰਦ ਨਾ ਕਰੋ, ਅਸੀਂ ਰਸਤੇ ਬੰਦ ਕਰਨ ਦੇ ਹੱਕ 'ਚ ਨਹੀਂ, ਪਰ ਜੇਕਰ ਇਹਨਾਂ ਨੇ ਸਾਨੂੰ ਮਜਬੂਰ ਕੀਤਾ ਰਸਤੇ ਬੰਦ ਕਰਨ ਵਾਸਤੇ ਤੇ ਫਿਰ ਹੋ ਸਕਦਾ ਕਰਨੇ ਵੀ ਪੈਣ, ਪਰ ਕੋਸ਼ਿਸ਼ ਕਰਾਂਗੇ ਇਸੇ ਤਰ੍ਹਾਂ ਟੋਲ ਪਲਾਜ਼ੇ ਬੰਦ ਕਰਨ ਦੇ। ਔਰ ਸਾਡੇ ਨਾਲ ਅੱਜ ਇੱਥੇ ਸੰਤ ਮਹਾਂਪੁਰਸ਼ ਬਾਬਾ ਹਰਬੰਸ ਸਿੰਘ ਜੀ ਰਾਨੋ, ਬਾਬਾ ਰੇਸ਼ਮ ਸਿੰਘ ਜੀ ਕੋਕਰਾਲਾ, ਭਾਈ ਮਰੀਕ ਸਿੰਘ ਜੀ ਪ੍ਰਚਾਰਕ ਜੀਰਾ, ਇਹ ਪ੍ਰਚਾਰਕ ਨੇ ਕੌਮ ਦੇ, ਬਾਕੀ ਪਤਵੰਤੇ ਸੱਜਣ ਆਏ ਨੇ। ਅਸੀਂ ਲੋਕਾਂ ਨੂੰ ਲਾਮਤ ਕਰਕੇ ਭਾਈ ਬਲਦੇਵ ਸਿੰਘ ਵਡਾਲਾ ਅੱਜ ਭਾਵੇਂ ਨਹੀਂ ਆਏ, ਉਹਨਾਂ ਦੀ ਜਥੇਬੰਦੀ ਆਈ ਆ, ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਆਈਆਂ ਨੇ। ਭਾਈ ਬਲਦੇਵ ਸਿੰਘ ਵਡਾਲਾ ਉਹ ਵੀ ਅਗਲੇ ਧਰਨਿਆਂ ਤੇ ਕੀਰਤਨ ਕਰਨਗੇ, ਔਰ ਅਸੀਂ ਲੋਕਾਂ ਨੂੰ ਜਾਗਰੂਕ ਕਰਕੇ ਤੇ ਇਸ ਡੇਰੇ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਤੁਹਾਨੂੰ ਮਜਬੂਰ ਕਰ ਦਿਆਂਗੇ। ਤੁਸੀਂ ਸਾਨੂੰ ਮਜਬੂਰ ਕਰਦੇ ਹੋ, ਸਾਨੂੰ ਪਾਠ ਪੜ੍ਹਾਉਂਦੇ ਹੋ, ਸਾਨੂੰ ਕਾਨੂੰਨ ਸਿਖਾਉਂਦੇ ਹੋ, ਪਰ ਅਸੀਂ ਸਕੂਲ ਦੀ ਪੜ੍ਹਾਈ ਤਾਂ ਬੇਸ਼ੱਕ ਨਹੀਂ ਪੜ੍ਹੇ, ਅਸੀਂ ਵਕਾਲਤ ਤਾਂ ਬੇਸ਼ੱਕ ਨਹੀਂ ਕੀਤੀ, ਅਸੀਂ ਉਹ ਪੜ੍ਹਾਈਆਂ ਤਾਂ ਨਹੀਂ ਕੀਤੀਆਂ, ਅਸੀਂ ਪੜ੍ਹੇ ਤੇ ਭਾਵੇਂ ਨਹੀਂ, ਪਰ ਡਿਪਟੀ ਸਾਹਿਬ, ਤਹਿਸੀਲਦਾਰ ਸਾਹਿਬ, ਅਸੀਂ ਕੜੇ ਜ਼ਰੂਰ ਹਾਂ। ਇਸ ਕਰਕੇ ਆਪਣੀ ਜ਼ਿੰਦਗੀ ਦੇ ਤਜਰਬੇ ਚੋਂ ਹੁਣ ਤੱਕ ਜੋ ਸਿੱਖਿਆ ਉਹਦੇ ਮੁਤਾਬਕ ਲੋਕ ਲਹਿਰ ਪੈਦਾ ਕਰਕੇ ਗੰਗਾ ਨਗਰ ਨੂੰ ਜਿਹੜੀ ਕਿਸਾਨ ਰੈਲੀ ਹੋ ਰਹੀ ਆ, ਉਸ ਰੈਲੀ ਤੇ ਬਾਬਾ ਜੀ ਇਸ ਦਰਿਆ ਦੇ ਪਾਣੀ ਦੀ ਗੱਲ ਹੋਵੇਗੀ। ਉਸ ਦਰਿਆ ਇਸ ਦਰਿਆ ਦੇ ਪਾਣੀ ਦੀ ਗੱਲ ਗੰਗਾ ਨਗਰ ਕਿਸਾਨ ਰੈਲੀ ਦੀ ਸਟੇਜ ਤੇ ਹੋਵੇਗੀ। ਕੁਝ ਕਿਸਾਨਾਂ ਦੀਆਂ, ਲੀਡਰਾਂ ਦੀਆਂ ਮਜਬੂਰੀਆਂ ਨੇ ਭਈ ਜੇ ਅਸੀਂ ਰਾਧਾ ਸਵਾਮੀਆਂ ਦੇ ਖਿਲਾਫ ਬੋਲੇ ਨਾ, ਜੇ ਕਿਤੇ ਅਸੀਂ ਡੇਰੇਦਾਰਾਂ ਦੇ ਖਿਲਾਫ ਬੋਲੇ ਨਾ, ਤੇ ਜਿਹੜੇ ਲੋਕ ਸਾਡੇ ਨਾਲ ਜਥੇਬੰਦੀਆਂ 'ਚ ਆ ਰਹੇ ਨੇ ਤੇ ਉਹ ਨਹੀਂ ਆਉਣਗੇ। ਜਦੋਂ ਉਹਨਾਂ ਕਿਸਾਨ ਜਥੇਬੰਦੀਆਂ ਨੂੰ ਡਿਪਟੀ ਸਾਹਿਬ, ਤਹਿਸੀਲਦਾਰ ਸਾਹਿਬ ਇਹ ਪਤਾ ਲੱਗਿਆ ਕਿ ਇਹ ਲੁਟੇਰਿਆਂ ਦੇ ਖਿਲਾਫ ਬੋਲਣ ਵਾਲਾ ਆ ਪਹਿਲਾਂ ਕੱਲਾ ਸੀ Baldev Singh Sirsa, ਗੁਰੂ ਦੀ ਕਿਰਪਾ ਸੀ, ਅੱਜ ਕਿੰਨਾ ਕਾਫਲਾ ਸੰਤ ਮਹਾਂਪੁਰਸ਼ ਆਉਣ ਲੱਗੇ, ਕਿੰਨੀ ਸੰਗਤ ਆਉਣ ਲੱਗੀ। ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕ ਜੁੜਨ ਲੱਗਿਆ ਕਿ ਉਹ ਕਿਸਾਨ ਜਥੇਬੰਦੀਆਂ ਦੇ ਆਗੂ ਅਗਲੇ ਧਰਨਿਆਂ ਦੇ ਵਿੱਚ ਡੇਰੇ ਦੇ ਖਿਲਾਫ ਇਹਨਾਂ ਸਟੇਟਾਂ ਤੇ ਆਉਣਗੇ। ਮਨਜੀਤ ਸਿੰਘ ਜੀ, ਉਹ ਆਉਣਗੇ। ਇੰਨੀਆਂ ਬੇਨਤੀਆਂ ਕਰਦਾ ਮੈਂ ਤੁਹਾਨੂੰ ਫਿਰ ਇਹ ਕਹਿਣਾ ਕਿ ਮੈਂ ਤੁਹਾਡੀਆਂ ਉਹਦੀ ਵੇਖਣੀਆਂ ਕਿ ਹੁਣ ਤੁਸੀਂ ਜਿਹੜਾ ਕੰਟੈਂਪਟ, ਜਿਹੜੀ ਅਸੀਂ ਕੰਟੈਂਪਟ ਦੇ ਹੱਕ ਖਿਲਾਫ ਜਿਹੜਾ ਜਵਾਬ ਦਿੱਤਾ ਸੀ ਹਾਈ ਕੋਰਟ 'ਚ, ਉਹਦੇ ਖਿਲਾਫ ਅਗੇਂਸਟ ਅਸੀਂ ਅੱਗੇ ਫੇਰ ਗਏ ਹਾਂ। ਹੁਣ ਵੇਖਣਾ ਕਿ ਡੀਸੀ ਕਪੂਰਥਲਾ, ਡੀਸੀ ਅੰਮ੍ਰਿਤਸਰ, ਉਹ ਆਪਣੇ ਝੋਲੀ ਚੁੱਕ ਅਫਸਰ ਐਸਡੀਐਮ ਬਾਬਾ ਬਕਾਲਾ, ਐਸਡੀਐਮ ਭੁਲੱਥ, ਉਹਨਾਂ ਤੋਂ ਰਿਪੋਰਟਾਂ ਡੇਰੇ ਦੇ ਹੱਕ 'ਚ ਕਰਾ ਕੇ ਜੇ ਹਾਈ ਕੋਰਟ 'ਚ ਜਾਵੇਗਾ ਨਾ, ਤੇ ਫਿਰ ਇਹਨਾਂ ਡੀਸੀਆਂ ਨੂੰ ਵੇਖਾਂਗੇ ਹੋਰ ਨੇ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਹੁਣ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਘਰਾਂ ਜਾ ਰਹੇ ਹਾਂ ਕਿ ਹੁਣ ਜਿਹੜੀਆਂ ਟੋਲ ਦੀਆਂ ਪਰਚੀਆਂ ਨੇ, ਆ ਜਿਹੜਾ ਅੱਧਾ ਪੌਣਾ ਘੰਟਾ ਖੁੱਲੀਆਂ ਦਿੱਤੀਆਂ ਨਾ, ਇਹ ਤੁਸੀਂ ਕਢਵਾਈਆਂ ਨੇ, ਅਸੀਂ ਨਹੀਂ। ਸੋ।
ਦਾਤ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਥੇ ਜ਼ਮੀਨਾਂ ਦੇ ਮਸਲੇ ਤੇ, ਪਾਣੀ ਦੇ ਮਸਲੇ ਤੇ ਡੇਰੇ ਵਾਲਿਆਂ ਨੂੰ ਦੱਸਿਆ ਗਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਜ਼ਮੀਨਾਂ ਹੜੱਪਣੀਆਂ ਚਾਲੂ ਕੀਤੀਆਂ। ਕਿਸੇ ਦੇ ਘਰ ਲੈ ਲਿਆ, ਕਿਸੇ ਦੀ ਥੋੜੀ ਜਗ੍ਹਾ ਲੈ ਕੇ ਉੱਥੇ ਮਾਈਨਿੰਗ ਕਰਕੇ ਦੂਜੇ ਦੇ ਘਰ ਨੂੰ ਢਹਿ ਢੇਰੀ ਕਰਕੇ ਉੱਥੇ ਕਬਜ਼ਾ ਕਰ ਰਹੇ ਨੇ। ਸੋ ਬਹੁਤ ਤਰੀਕੇ ਨਾਲ ਵੱਖ-ਵੱਖ ਬੁਲਾਰਿਆਂ ਨੇ ਦੱਸਿਆ ਹੈ, ਇਹ ਜ਼ਮੀਨਾਂ ਨੂੰ ਹੜੱਪਣ ਵਾਸਤੇ ਸਿਰਫ ਇੱਕ ਡੇਰਾ ਵਾਸਤੇ ਨਾਲ ਨਾਲ ਸਰਕਾਰਾਂ ਦੇ ਵਿੱਚ ਕੰਮ ਕਰ ਰਹੇ ਐਮਐਲਏ, ਮੰਤਰੀ ਜਿੰਨੇ ਵੀ ਨੇ, ਉਹ ਵੀ ਜ਼ਮੀਨਾਂ ਨੂੰ ਪਏ ਨੇ ਤੁਹਾਡੀਆਂ ਨੂੰ। ਅੱਜ ਜਿਹੜੀ ਲੈਂਡ ਪੂਲਿੰਗ ਸਕੀਮ ਲੈ ਕੇ ਚੱਲੇ ਨੇ, ਉਹ ਸ਼ੁਰੂ ਤੋਂ ਸਟੇਜ ਤੇ ਕਈ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲੀਆਂ ਕਿ ਕਿਸੇ ਸਟੇਜ ਤੇ ਮਿਲਿਆ ਕਿ ਚਾਲੀ ਹਜ਼ਾਰ ਏਕੜ ਕਰ ਰਹੇ ਆ, ਕਿਤੇ ਪੰਤਾਲੀ ਹਜ਼ਾਰ। ਅਸਲ 'ਚ ਲਾਸਟ ਆਵਾਜ਼ ਉਹਨਾਂ ਦੀ ਪੈਂਹਠ ਹਜ਼ਾਰ ਦੀ ਆ ਗਈ ਕਿ ਪੈਂਹਠ ਹਜ਼ਾਰ ਏਕੜ ਜਿਹੜਾ ਉਹ।
ਤੇ ਡੇਰੇ ਵਾਲਿਆਂ ਨੂੰ ਵੀ ਕੰਬਣੀ ਛੜੇਗੀ। ਜੇ ਆਪਾਂ ਢਿੱਲੇ ਜਿਹੇ ਬੈਠੇ ਰਹੇ ਫਿਰ ਤੇ ਗੱਲ ਨਹੀਂ ਬਣਨੀ। ਤੁਸੀਂ ਸੰਘਰਸ਼ ਵਿੱਚ ਆਏ ਹੋ ਤੇ ਉਹਨਾਂ ਮੁੱਦਿਆਂ ਦੇ ਹਿੱਤ ਵਿੱਚ ਪਹੁੰਚੇ ਹੋ ਜਿਹੜੇ ਸਰਦਾਰ Baldev Singh Sirsa ਜੀ ਨੇ ਤੁਹਾਨੂੰ ਜਗਾਉਣ ਵਾਸਤੇ, ਉਹਨਾਂ ਆਪ ਹੁਦਰਿਆਂ ਨੂੰ ਅਕਲ ਦੇਣ ਵਾਸਤੇ ਤੁਹਾਨੂੰ ਇੱਥੇ ਬੁਲਾਏ। ਤੇ ਚੜ੍ਹਦੀ ਕਲਾ ਦੇ ਵਿੱਚ ਜਦੋਂ ਵੀ ਕੋਈ ਬੁਲਾਰਾ ਬੋਲਦਾ, ਫਤਿਹ ਦੀ ਸਾਂਝ ਪਾਉਂਦਾ, ਸਭ ਤੋਂ ਪਹਿਲਾਂ ਫਤਿਹ ਤੋਂ ਹੀ ਸ਼ੁਰੂਆਤ ਹੁੰਦੀ ਹੈ। ਤੇ ਚੜ੍ਹਦੀ ਕਲਾ ਦੇ ਵਿੱਚ ਜਵਾਬ ਦਿਆ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਪਤਾ ਲੱਗਿਆ ਨਾ ਵੀ ਤੁਸੀਂ ਤਿਆਰ ਬਰ ਤਿਆਰ ਹੋ ਕੇ ਬੈਠੇ ਹੋ। ਤੇ ਸਰਦਾਰ ਬਲਦੇਵ ਸਿੰਘ ਜੀ ਸਿਰਸਾ ਜੋ ਸਾਡੇ ਬੁੱਢੇ ਜਰਨੈਲ ਹਨ, ਜੋ ਹਰ ਇੱਕ ਥਾਂ ਤੇ ਹਰ ਇੱਕ ਮਸਲੇ ਤੇ ਬੜੀ ਗੰਭੀਰਤਾ ਦੇ ਨਾਲ ਸੋਚ ਸਮਝ ਕੇ ਤੱਥਾਂ ਦੇ ਆਧਾਰ ਤੇ ਸਰਕਾਰ ਨੂੰ ਚੈਲੰਜ ਕਰਦੇ, ਤੇ ਅੱਜ ਵੀ ਉਹਨਾਂ ਨੇ ਕੋਈ ਕਿਸੇ ਦੇ ਡੇਰੇ ਦੇ ਖਿਲਾਫ ਨਹੀਂ, ਪਰ ਉਹਨਾਂ ਦੇ ਜੋ ਕਰਤੂਤਾਂ ਹਨ, ਭਾਵੇਂ ਸਮਾਜ ਦੇ ਵਿੱਚ, ਸਮਾਜ ਸੁਧਾਰ ਵਿੱਚ, ਭਾਵੇਂ ਦੇਸ਼ ਦੇ ਹਿੱਤ ਵਿੱਚ, ਭਾਵੇਂ ਧਰਮ ਦੇ ਹਿੱਤ ਵਿੱਚ, ਭਾਵੇਂ ਕੌਮ ਦੇ ਲਈ, ਭਾਵੇਂ ਧਰਮ ਗ੍ਰੰਥਾਂ ਦਾ ਮਸਲਾ ਹੈ, ਉੱਥੇ ਵੀ ਉਹਨਾਂ ਨੇ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਇਆ। ਤੇ ਅੱਜ ਵੀ ਉਹਨਾਂ ਨੇ ਘਰ ਘਰ ਜਾ ਕੇ ਸੁਨੇਹਾ ਦੇ ਕੇ ਸਾਨੂੰ ਇਹ ਸੂਚਿਤ ਕੀਤਾ। ਮੈਂ ਬੇਨਤੀ ਕਰਦੇ, ਬੁਲਾਰੇ ਬਹੁਤ ਨੇ, ਆਪਾਂ ਉਹੀਓ ਗੱਲਾਂ ਬਾਰ-ਬਾਰ ਰਿਪੀਟ ਕਰੀ ਜਾਈਏ ਤੇ ਗੱਲ ਨਹੀਂ ਬਣਦੀ। ਤੇ ਮੈਂ ਸਿਰਫ ਬੇਨਤੀ ਕਰਨ ਲਈ ਉੱਠਿਆ ਕਿ ਜਿਹੜੇ ਸੰਗਤਾਂ ਭਾਈ ਨਹੀਂ ਆਉਣਾ ਚਾਹੁੰਦੀਆਂ ਜਾਂ।